ਯੂਨਾਈਟਿਡ ਸਟੇਟ ਦਾ ਇੱਕ ਹੋਰ ਜਹਾਜ਼ ਅੰਮ੍ਰਿਤਸਰ ਦੇ ਕੌਮਾਂਤਰੀ ਹਵਾਈ ਅੱਡੇ ਤੇ ਉਤਰਿਆ ਹੈ, ਜਿਸ ਵਿੱਚ 112 ਦੇ ਕਰੀਬ ਭਾਰਤੀ ਜੋ ਡਿਪੋਰਟ ਕੀਤੇ ਗਏ ਨੇ, ਉਹ ਇਸ ਵਿੱਚ ਮੌਜੂਦ ਨੇ। ਹਾਲਾਂਕਿ ਇਸ ਵਾਰ ਜੋ ਸਭ ਤੋਂ ਜ਼ਿਆਦਾ ਗਿਣਤੀ ਜਿਹੜੀ ਹੈ ਉਹ ਹਰਿਆਣੇ ਦੀ ਦੱਸੀ ਜਾ ਰਹੀ ਹੈ ਤੇ 32 ਦੇ ਕਰੀਬ ਜਿਹੜੇ ਨੇ ਉਹ ਪੰਜਾਬ ਦੇ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ। ਤੁਹਾਨੂੰ ਦੱਸ ਦਿੰਦੇ ਕਿ ਇਸੇ ਜਗ੍ਹਾ ਦੇ ਉੱਤੋਂ ਜਿਹੜਾ ਸੀਗਾ ਜਹਾਜ਼ ਜਿਹੜਾ ਸੀਗਾ ਯੂਐਸ ਆਰਮੀ ਦਾ ਨਿਕਲਦਾ ਹੋਇਆ ਨਜ਼ਰ ਆਇਆ ਸੀ ਅਤੇ ਇਹ ਤੀਸਰੀ ਫਲਾਈਟ ਹੈ ਜਿਸ ਵਿੱਚ ਕਰੀਬ 112 ਦੇ ਕਰੀਬ ਜਿਹੜੇ ਨੇ ਉਹ ਭਾਰਤੀ ਜਿਹੜੇ ਡਿਪੋਰਟ ਕਰਕੇ ਜਿਹੜੇ ਨੇ ਉਹ ਭੇਜੇ ਗਏ ਨੇ। ਹਾਲਾਂਕਿ ਕੱਲ ਵੀ ਇੱਕ ਜਹਾਜ਼ ਜਿਹੜਾ ਸੀਗਾ C-17A ਜਿਹੜਾ ਸੀਗਾ ਉਹ ਪਹੁੰਚਿਆ ਸੀ ਅਤੇ ਉਸ ਵਿੱਚ ਜਿਹੜੇ ਸੀਗੇ ਕਰੀਬ 116 ਜਿਹੜੇ ਸੀਗੇ ਉਹ ਭਾਰਤੀ ਜਿਹੜੇ ਸੀਗੇ ਉਹਨਾਂ ਨੂੰ ਭੇਜਿਆ ਗਿਆ ਸੀ। ਲੇਕਿਨ ਕਿਤੇ ਨਾ ਕਿਤੇ ਅੱਜ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਇਸ ਜਹਾਜ਼ ਜੋ ਸੀਗਾ ਉਹ ਸਮੇਂ ਸਿਰ ਜਿਹੜਾ ਸੀਗਾ ਉਹ ਪਹੁੰਚ ਚੁੱਕਾ ਸੀਗਾ। 10:03 ਤੇ ਅੰਮ੍ਰਿਤਸਰ ਦੇ ਕੌਮਾਂਤਰੀ ਹਵਾਈ ਅੱਡੇ ਤੇ ਉਹ ਜਿਹੜਾ ਸੀਗਾ ਉਹ ਲੈਂਡ ਕੀਤਾ ਸੀ। ਹਾਲਾਂਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਛੱਤਾਂ ਤੇ ਚੜ੍ਹ ਕੇ ਇਸ ਜਹਾਜ਼ ਦੀ ਵੀਡੀਓ ਬਣਾਉਂਦੇ ਹੋਏ ਵੀ ਨਜ਼ਰ ਆਏ ਨੇ, ਲੇਕਿਨ ਕੁਝ ਐਕਸਕਲੂਸਿਵ ਤਸਵੀਰਾਂ ਜਿਹੜੀਆਂ ਨੇ ਜ਼ਰੂਰ ਰਨਵੇ ਦੇ ਉੱਤੇ ਜਿਹੜੇ ਜਹਾਜ਼ ਜਿਹੜਾ ਸੀਗਾ C-17 ਉਹਦੀਆਂ ਜਿਹੜੀਆਂ ਨੇ ਉਹ ਜ਼ਰੂਰ ਨਜ਼ਰ ਆਈਆਂ ਨੇ। ਹਾਲਾਂਕਿ ਜੋ ਬੀਤੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਕਰੀਬ 7 ਵਜੇ ਤੱਕ ਜਿਹੜਾ ਸੀਗਾ ਸਾਰੇ ਜਿੰਨੇ ਵੀ ਲੋਕ ਸੀ ਡਿਪੋਰਟ ਹੋ ਕੇ ਆਏ ਸਨ, ਉਹਨਾਂ ਨੂੰ ਲੈ ਕੇ ਜਿਹੜਾ ਸੀਗਾ ਕਾਫੀ ਦੇਰ ਤੱਕ ਜਿਹੜੀ ਸੀਗੀ ਉਹ ਜਾਂਚ ਚੱਲੀ ਸੀ। ਲੇਕਿਨ ਉਸ ਵਿੱਚ ਇੱਕ ਦੋ ਨੌਜਵਾਨ ਜੋ ਸੀ ਡਿਟੇਨ ਕੀਤੇ ਗਏ ਸੀ, ਜਿਸ ਵਿੱਚ ਦੋਵੇਂ ਚਚੇਰੇ ਭਰਾ ਸੀ, ਕਿਉਂਕਿ ਉਹਨਾਂ ਦੇ ਖਿਲਾਫ 302 ਦਾ ਮੁਕੱਦਮਾ ਦਰਜ ਸੀ। ਲੇਕਿਨ ਕਿਤੇ ਨਾ ਕਿਤੇ ਅੱਜ ਕਿੰਨਾ ਕੁ ਸਮਾਂ ਲੱਗਦਾ ਹੈ ਇਹ ਤਾਂ ਸਮਾਂ ਹੀ ਦੱਸੇਗਾ, ਲੇਕਿਨ ਕਿਤੇ ਨਾ ਕਿਤੇ ਅੱਜ ਜਿਹੜੀ ਫਲਾਈਟ ਸੀ ਉਹ 10:03 ਤੇ ਜਿਹੜੀ ਸੀਗੀ C-17 ਜਿਹੜੀ ਸੀਗੀ ਉਹ ਲੈਂਡ ਹੋ ਚੁੱਕੀ। ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਲਗਾਤਾਰ ਹੀ ਇੱਥੇ ਪਹੁੰਚ ਰਹੇ ਨੇ। ਇੱਥੇ ਪਹੁੰਚਣ ਤੋਂ ਬਾਅਦ ਉਹਨਾਂ ਵੱਲੋਂ ਆਪਣੀਆਂ ਜਿਹੜੀਆਂ ਨੇ ਕਾਰਵਾਈ ਜਿਹੜੀ ਹੈ ਉਹ ਜ਼ਰੂਰ ਸ਼ੁਰੂ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਜਗ੍ਹਾ ਨੂੰ ਲੈ ਕੇ ਜਾਂ ਇਸ ਅੰਤਰਰਾਸ਼ਟਰੀ ਹਵਾਈ ਅੱਡੇ ਨੂੰ ਲੈ ਕੇ ਬਹੁਤ ਸਾਰੇ ਸਿਆਸਤ ਭਰੇ ਬਿਆਨ ਜਿਹੜੇ ਨੇ ਉਹ ਵੀ ਸਾਹਮਣੇ ਆ ਰਹੇ ਨੇ। ਕਈ ਰਾਜਨੀਤਿਕ ਲੀਡਰ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਇਸ ਜਗ੍ਹਾ ਤੇ ਜਾਣਬੁੱਝ ਕੇ ਜੋ ਜਹਾਜ਼ ਜਿਹੜੇ ਨੇ ਉਤਾਰੇ ਜਾ ਰਹੇ ਨੇ ਤਾਂ ਜੋ ਕਿ ਪੰਜਾਬ ਦਾ ਨਾਮ ਜਿਹੜਾ ਹੈ ਉਹ ਬਦਨਾਮ ਕੀਤਾ ਜਾ ਸਕੇ। ਹਾਲਾਂਕਿ ਕੱਲ ਵੀ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਸਨ, ਤਸਵੀਰਾਂ ਦੇ ਦੌਰਾਨ ਕੁਝ ਇਸ ਤਰ੍ਹਾਂ ਦੀਆਂ ਵੀ ਤਸਵੀਰਾਂ ਸਨ ਜਿਸ ਵਿੱਚ ਸਿੱਖ ਨੌਜਵਾਨ ਜੋ ਕਿ ਜਿਨ੍ਹਾਂ ਦੀ ਦਸਤਾਰ ਜਿਹੜੀ ਸੀਗੀ ਉਹਨਾਂ ਦੇ ਸਿਰਾਂ ਤੇ ਨਹੀਂ ਸੀ। ਜਿਸ ਤੋਂ ਬਾਅਦ ਸਵੇਰ ਤੋਂ ਹੀ ਬਹੁਤ ਇਸ ਨੂੰ ਲੈ ਕੇ ਜਿਹੜੀ ਸੀ ਚਿੰਤਾ ਜਿਹੜੀ ਸੀ ਉਹ ਜਤਾਈ ਜਾ ਰਹੀ ਸੀ ਕਿ ਕਈ ਲੋਕ ਜਿਹੜੇ ਨੇ ਉਹ ਆਪਣੇ ਆਪ ਨੂੰ ਅਗਰ ਦਸਤਾਰ ਤੋਂ ਬਗੈਰ ਇੱਥੇ ਪਹੁੰਚਦੇ ਨੇ ਤਾਂ ਉਹ ਵੀ ਇੱਕ ਅਲੱਗ ਚਿੰਤਾ ਜਿਹੜੀ ਸੀਗੀ ਉਹ ਦੱਸੀ ਜਾ ਰਹੀ ਸੀ। ਲੇਕਿਨ ਕਿਤੇ ਨਾ ਕਿਤੇ ਹੁਣ C-17 ਜਿਹੜਾ ਹੈ ਉਹ ਪਹੁੰਚਿਆ ਹੈ। 112 ਦੇ ਕਰੀਬ ਇਸ ਵਿੱਚ ਭਾਰਤੀ ਨਾਗਰਿਕ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ ਅਤੇ 30 ਤੋਂ ਲੈ ਕੇ 32 ਤੱਕ ਜਿਹੜੇ ਨੇ ਉਹ ਜਿਹੜੇ ਨੇ ਪੰਜਾਬੀ ਦੱਸੇ ਜਾ ਰਹੇ ਨੇ, ਬਾਕੀ ਕਈ ਹਰਿਆਣੇ ਦੇ ਜਿਹੜੇ ਨੇ ਉਹ ਵੀ ਦੱਸੇ ਜਾ ਰਹੇ ਨੇ। ਲੇਕਿਨ ਹੁਣ ਕੁਝ ਸਮੇਂ ਬਾਅਦ ਜਿਹੜੀ ਹੈ ਉਹਨਾਂ ਦੀ ਬਾਇਓਮੈਟ੍ਰਿਕ ਹੋਵੇਗੀ। ਬਾਇਓਮੈਟ੍ਰਿਕ ਤੋਂ ਬਾਅਦ ਜਿਸ ਤਰ੍ਹਾਂ ਪਿਛਲੀ ਵਾਰ ਕੱਲ ਜਿਹੜਾ ਸੀਗਾ 302 ਦੇ ਪਰਚੇ ਹੋਏ ਸਨ, ਉਹਨਾਂ ਵਿੱਚ ਦੋ ਨੌਜਵਾਨਾਂ ਨੂੰ ਜਿਹੜਾ ਸੀ ਡਿਟੇਨ ਕੀਤਾ ਗਿਆ ਸੀ, ਉਸੇ ਤਰ੍ਹਾਂ ਕੀ ਇਸ ਤਰ੍ਹਾਂ ਦੇ ਹੋਰ ਵਿਅਕਤੀ ਜਿਹੜੇ ਨੇ ਉਹ ਪਹੁੰਚਦੇ ਨੇ ਇਹ ਤਾਂ ਸਮਾਂ ਹੀ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਅੱਜ 50 ਜੋ ਤੀਸਰਾ ਯੂਐਸ ਆਰਮੀ ਦਾ ਜਹਾਜ਼ C-17 ਜਿਹੜਾ ਹੈ ਉਹ ਉਤਰ ਚੁੱਕਾ ਹੈ ਤੇ ਉਤਰਨ ਤੋਂ ਬਾਅਦ ਉਸ ਵਿੱਚ ਜਿਹੜਾ ਸੀਗਾ 112 ਦੇ ਕਰੀਬ ਜਿਹੜੇ ਨੇ ਉਹ ਜਿਹੜੇ ਭਾਰਤੀ ਨਾਗਰਿਕ ਜਿਹੜੇ ਨੇ ਉਹ ਮੌਜੂਦ ਨੇ। ਹਾਲਾਂਕਿ ਬਹੁਤ ਸਾਰੇ ਪੈਸੇ ਲਗਾ ਕੇ, ਸੁਪਨੇ ਸਜਾ ਕੇ ਕਈ ਨੌਜਵਾਨ ਜਿਹੜੇ ਨੇ ਉਹ ਅਮਰੀਕਾ ਦੀ ਧਰਤੀ ਤੇ ਗਏ ਹੋਣਗੇ ਅਤੇ ਉਹਨਾਂ ਵੱਲੋਂ ਇਹ ਚੀਜ਼ ਸੋਚੀ ਹੋਏਗੀ ਕਿ ਉਹਨਾਂ ਵੱਲੋਂ ਬਹੁਤ ਸਾਰੇ ਆਪਣੇ ਕਰਜ਼ੇ ਜਿਹੜੇ ਨੇ ਉਹ ਲਾਹੇ ਜਾਣਗੇ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਵਧੀਆ ਢੰਗ ਨਾਲ ਕੀਤਾ ਜਾਂਦਾ ਹੋਵੇਗਾ। ਲੇਕਿਨ ਡੋਨਲਡ ਟਰੰਪ ਵੱਲੋਂ ਬਹੁਤ ਵੱਡੀ ਸਖਤਾਈ ਜਿਹੜੀ ਸੀਗੀ, ਬਹੁਤ ਤਗੜੀ ਸਖਤਾਈ ਜਿਹੜੀ ਸੀਗੀ ਉਹ ਕੀਤੀ ਗਈ, ਜਿਸ ਤੋਂ ਬਾਅਦ ਇਹ ਜਿਹੜਾ ਡਿਪੋਰਟ ਦਾ ਸਿਸਟਮ ਸੀਗਾ ਉਹ ਚੱਲਿਆ ਗਿਆ। ਲੇਕਿਨ ਹੁਣ ਵੀ 18,000 ਦੇ ਕਰੀਬ ਜਿਹੜੇ ਨੇ ਉਹ ਭਾਰਤੀ ਜਿਹੜੇ ਨੇ ਉਹਨਾਂ ਦੇ ਨੂੰ ਜਿਹੜਾ ਸੀਗਾ ਨਜ਼ਰਬੰਦ ਜਿਹੜਾ ਹੈ ਉਹ ਕੀਤਾ ਹੋਇਆ। ਕਿਹਾ ਜਾ ਰਿਹਾ ਕਿ ਉਹਨਾਂ ਦੀ ਲਿਸਟ ਤਿਆਰ ਕੀਤੀ ਗਈ ਔਰ ਲਗਾਤਾਰ ਹੀ ਇਸ ਤਰ੍ਹਾਂ ਦੇ ਜਹਾਜ਼ ਜਿਹੜੇ ਨੇ ਉਹ ਜ਼ਰੂਰ ਉਤਰਦੇ ਹੋਏ ਨਜ਼ਰ ਆਉਣਗੇ। ਲੇਕਿਨ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇੱਕ ਗੱਲ ਜ਼ਰੂਰ ਕਹੀ ਗਈ ਸੀਗੀ ਕਿ ਬਾਰ-ਬਾਰ ਯੂਐਸ ਆਰਮੀ ਦਾ ਜਹਾਜ਼ ਅਗਰ ਇੱਥੇ ਪਹੁੰਚਦਾ ਹੈ ਤਾਂ ਬਾਰਡਰ ਬੈਲਟ ਹੋਣ ਕਾਰਨ ਕਈ ਤਸਵੀਰਾਂ ਜਿਹੜੀਆਂ ਨੇ ਉਹ ਜ਼ਰੂਰ ਖਿੱਚੀਆਂ ਜਾ ਸਕਦੀਆਂ, ਜਿਸ ਨਾਲ ਸਾਡੀ ਸਿਕਿਉਰਿਟੀ ਲੈਪਸ ਜਿਹੜੀ ਆ ਉਹ ਵੀ ਹੋ ਸਕਦੀ ਹੈ। ਇਹ ਬਹੁਤ ਵੱਡਾ ਜਾਂ ਮੁੱਦਾ ਜਿਹੜਾ ਸੀਗਾ ਉਹ ਜਾਂ ਇਸ਼ੂ ਜਿਹੜਾ ਸੀਗਾ ਉਹ ਦੱਸਿਆ ਗਿਆ। ਲੇਕਿਨ ਕਿਤੇ ਨਾ ਕਿਤੇ ਹੁਣ ਇੱਕ ਵਾਰ ਫਿਰ ਤੋਂ ਤੀਸਰਾ ਜਹਾਜ਼ ਜਿਹੜਾ ਆ ਉਹ ਉਤਰਿਆ ਆ ਤੇ ਇਸ ਤੋਂ ਬਾਅਦ ਕਈ ਹੋਰ ਜਹਾਜ਼ ਜਿਹੜੇ ਨੇ, ਕਿਉਂਕਿ ਦੱਸਿਆ ਜਾ ਰਿਹਾ ਕਿ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਜਾਂ ਬਜ਼ੁਰਗ ਜਿਹੜੇ ਨੇ ਔਰ ਮਾਤਾਵਾਂ ਜਿਹੜੀਆਂ ਨੇ ਜਾਂ ਭੈਣਾਂ ਜਿਹੜੀਆਂ ਨੇ ਉਹਨਾਂ ਨੂੰ ਡਿਟੇਨ ਕੀਤਾ ਗਿਆ ਤੇ 18,000 ਦੇ ਕਰੀਬ ਜਿਹੜੀ ਗਿਣਤੀ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਹੁਣ ਵੇਖਣਾ ਹੋਵੇਗਾ ਕਿ ਇਸ ਤੋਂ ਬਾਅਦ ਹੋਰ ਕਿੰਨੇ ਜਹਾਜ਼ ਜਿਹੜੇ ਨੇ ਇਸ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਉਤਰਦੇ ਨੇ ਅਤੇ ਉਸ ਤੋਂ ਬਾਅਦ ਕਿੰਨੇ ਲੋਕ ਜਿਹੜੇ ਨੇ ਹੋਰ ਉਹ ਆਪਣੇ ਸੁਪਨਿਆਂ ਵਾਲਾ ਸ਼ਹਿਰ ਦੇਸ਼ ਛੱਡ ਕੇ ਵਾਪਸ ਆਪਣੇ ਦੇਸ਼ ਪਹੁੰਚਦੇ ਨੇ, ਇਹ ਤਾਂ ਸਮਾਂ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਜੋ ਭਾਰਤੀ ਨੇ ਉਹਨਾਂ ਦੇ ਨੂੰ ਲੈ ਕੇ ਕਾਫੀ ਜਿਹੜੀ ਸੈਟਬੈਕ ਜਿਹੜੀ ਹੈ ਡੋਨਲਡ ਟਰੰਪ ਵੱਲੋਂ ਲਗਾਈ ਗਈ ਹੈ।